ਗੁੱਡ ਮਾਰਨਿੰਗ ਦੋਸਤੋ, ਅੱਜ ਜਿਹੜਾ ਤੁਹਾਡੇ ਨਾਲ ਕੇਸ ਮੈਂ ਡਿਸਕਸ ਕਰਨ ਲੱਗਿਆ, ਇਹ ਬੰਨ ਦਾ ਸਭ ਤੋਂ ਕੰਪਲਿਕੇਟਡ ਕੇਸ ਆ। ਇਹ ਕੀ ਕੇਸ ਆ ਤੇ ਇਹਦੇ 'ਚ ਆਪਾਂ ਨੂੰ ਪੰਜਵੇਂ ਦਿਨ ਸਫਲਤਾ ਮਿਲੀ ਹੈ, ਪੰਜਵੇਂ ਦਿਨ ਜਾ ਕੇ ਖੁੱਲ੍ਹਿਆ ਇਹ, ਠੀਕ ਹੈ, ਬੰਨ ਦਾ ਕੇਸ। ਤੇ ਇਹਦੇ ਬੰਨ ਪੈਣ ਦੇ ਕੀ ਕਾਰਨ ਸੀਗੇ, ਉਹ ਸਭ ਤੋਂ ਜ਼ਰੂਰੀ ਨੇ, ਉਹਦੇ ਬਾਰੇ ਵੀ ਅਹਿਮ ਗੱਲਬਾਤ ਕਰਾਂਗੇ ਆਪਾਂ। ਤੇ ਬੰਨ ਆ ਜਿਹੜਾ, ਮੈਂ ਭਰਾ ਦਾ ਵੀ ਧੰਨਵਾਦ ਕਰਦਾ, ਉਹਨੇ ਇੱਥੇ ਤੱਕ ਗੱਲ ਕਹਿਤੀ ਸੀ ਵੀ ਮੈਂ ਕਿਤੇ ਵੀ ਨਹੀਂ ਲੈ ਕੇ ਜਾਣੀ ਇਹ, ਜੋ ਇਹਨੂੰ ਹੁੰਦਾ ਹੋ ਜਾਵੇ, ਜੋ ਤੁਸੀਂ ਕਰ ਸਕਦੇ ਹੋ ਕਰ ਦਿਓ, ਵੀ ਹੋਰ ਮੈਨੂੰ ਕਿਤੇ ਵਿਸ਼ਵਾਸ ਨਹੀਂ। ਧੰਨਵਾਦ ਆ ਭਰਾ ਦਾ। ਭਰਾ ਦਾ ਪਿੰਡ ਸੁਨਾਮ ਕੋਲੇ ਆ। ਤੇ ਇਹ ਕੇ ਕੀ ਕੀ ਕੇਸ ਸੀਗਾ, ਕਿਵੇਂ ਬਣਿਆ, ਉਹਦੇ ਬਾਰੇ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਬਹੁਤ ਸਾਰੇ ਲੋਕਾਂ ਦੇ ਜਾਨਵਰਾਂ ਦੀ, ਕਿਸਾਨ ਦੀ ਤੇ ਜਾਨਵਰ ਦੀ ਜਾਨ ਤੇ ਮਾਲ ਦਾ ਸਵਾਲ ਹੈ। ਕੀ ਕੇਸ ਸੀਗਾ ਇਹ? ਜਿਵੇਂ ਹੁਣ ਅੱਜ ਕੱਲ੍ਹ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਨੇ, ਉਹ ਤੂੜੀ ਦਾਣੇ ਸਾਂਭਣ ਦੇ ਵਿੱਚ ਵਿਅਸਤ ਹੋ ਜਾਂਦੇ ਨੇ, ਤੇ ਉਹਦੇ ਕਾਰਨ ਕੀ ਹੈ, ਕਈ ਵਾਰ ਹਰੇ ਪੱਠੇ ਨਹੀਂ ਲੈ ਕੇ ਆਂਦੇ ਜਾਂਦੇ ਜਾਂ ਹਰਾ ਨਹੀਂ ਵੱਢਿਆ ਜਾਂਦਾ, ਠੀਕ ਹੈ। ਉਹਦੇ 'ਚ ਕੀ ਆ, ਕਈ ਵਾਰ ਘਰ ਦੇ ਕੀ ਕਰਦੇ ਆ ਜਾਂ ਜਿਹੜੇ ਨੌਕਰ ਹੁੰਦੇ ਆ, ਉਹ ਇਕੱਲੀ ਤੂੜੀ ਸਿੱਟ ਦਿੰਦੇ ਆ, ਉੱਤੇ ਮੁੱਠ ਦਾਣਿਆਂ ਦੀ ਸਿੱਟ ਦਿੰਦੇ ਆ, ਜਾਂ ਜਿਹੜਾ ਦਾਣਾ ਪਾਉਣਾ ਹੁੰਦਾ ਉਹ ਪਾ ਦਿੰਦੇ। ਜਿਵੇਂ ਆਮ ਐਜ ਰੂਟੀਨ ਦੇ ਵਿੱਚ ਜਿਵੇਂ ਆਪਾਂ ਗਾਵਾਂ ਮੱਝਾਂ 'ਚ ਕਰਦੇ ਹਾਂ ਵੀ ਅੱਜ ਹਰਾ ਨਹੀਂ ਵੱਢਿਆ ਗਿਆ, ਇਹਨੂੰ ਸੰਨੀ ਕਰ ਦਿਓ। ਤੇ ਸੇਮ ਐਜ it ਇਹ ਕੇਸ ਸੀਗਾ। ਉਹਨਾਂ ਦੇ ਨੌਕਰ ਨੇ ਕੋਈ ਉਹਨੂੰ ਤੂੜੀ ਤਾੜੀ ਪਾਤੀ ਜਿਹੜੀ ਨਵੀਂ ਆਈ ਸੀਗੀ। ਉਹ ਤੂੜੀ ਪਾਉਣ ਤੋਂ ਬਾਅਦ ਕੇਸ ਇੰਨਾ ਕੰਪਲੀਕੇਟਡ ਹੋ ਗਿਆ, ਉਹ ਜਿਹੜੀ ਤੂੜੀ ਸੀਗੀ ਉਹਦਾ ਐਡਾ ਵੱਡਾ ਪਿੰਨਾ, ਹੁਣ ਮੈਨੂੰ ਪਤਾ ਨਹੀਂ ਅੱਡ ਅੱਡ ਲੈਂਗੁਏਜ ਦੇ ਵਿੱਚ, ਮਤਲਬ ਏਰੀਏ ਦੇ ਵਿੱਚ ਅੱਡ ਅੱਡ ਸ਼ਬਦ ਯੂਜ਼ ਕਰਦੇ ਹੋਣਗੇ, ਐਡੀ ਸਾਰੀ ਬੋਲ ਆ ਜਿਹੜੀ ਉਹ ਤੂੜੀ ਦੀ ਬਣ ਕੇ ਉਹ ਪੇਟ ਦੇ ਵਿੱਚ ਫਸ ਗਈ ਸੀ। ਤੇ ਉਹਨੂੰ ਕੀ ਸੀਗਾ, ਉਹ ਜਿਹੜੀ ਬੋਲ ਫਸੀ ਸੀ ਉਹਦੇ ਕਰਕੇ ਉਹਨੂੰ ਲਗਾਤਾਰ ਚਾਰ ਦਿਨ ਦਰਦ ਹੁੰਦਾ ਰਿਹਾ, ਕਿਉਂਕਿ ਉਹ ਚੁੱਭਦੀ ਸੀ, ਪਰ ਜਿਹੜੀ ਲਿੱਦ ਸੀਗੀ ਉਹ ਬਿਲਕੁਲ ਉੱਤੇ ਦੀ ਮੋਕ ਆਈ ਜਾਂਦੀ ਸੀ, ਪਤਲੀ ਆਈ ਜਾਂਦੀ ਸੀ। ਫਿਰ ਜਦੋਂ ਉਹਦਾ ਰੈਕਟਲ ਪਾਲਪੇਸ਼ਨ ਕੀਤਾ ਗਿਆ, ਉਦੋਂ ਬਾਅਦ ਉਹਨੂੰ ਪ- ਪਤਾ ਲੱਗਿਆ ਸਾਨੂੰ ਵੀ ਇਹਦੇ ਜਿਹੜਾ ਇੱਕ ਲਿੱਦ ਦੀ ਬੋਲ ਆ ਜਾਂ ਤੂੜੀ ਦੀ ਬੋਲ ਬਣ ਕੇ ਉਹ ਇਹਦੇ ਕਾਲਮ ਦੇ ਵਿੱਚ ਫਸ ਗਈ ਆ। ਚਾਂਸ ਬਹੁਤ ਘੱਟ ਸੀਗੇ, ਪਰ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕਿਉਂਕਿ ਆਪਾਂ ਨੂੰ ਲਗਭਗ ਪਚਾਨਵੇਂ, ਤੁਹਾਨੂੰ ਪਤਾ ਹੀ ਆ, ਪਚਾਨਵੇਂ ਪਰਸੈਂਟ ਕੇਸਾਂ ਦੇ ਵਿੱਚ ਬੰਨ ਦੇ ਵਿੱਚ ਆਪਾਂ ਨੂੰ ਅੱਜ ਤੱਕ ਸਫਲਤਾ ਹੀ ਮਿਲੀ ਆ, ਕਿਉਂਕਿ ਹਰੇਕ ਕੇਸ ਦੀ ਤਾਂ ਵੀਡੀਓ ਵੀ ਨਹੀਂ ਡਿਸਕਸ ਕੀਤੀ ਜਾਂਦੀ। ਇੱਕ ਦਿਨ ਦੇ ਵਿੱਚ ਅੱਠ ਅੱਠ ਦਸ ਦਸ ਕੇਸ ਵੀ ਬੰਨ੍ਹਦੇ ਦੇਖਿਆ ਮੈਂ। ਹਾਂ ਠੀਕ ਆ, ਸੌ ਪਰਸੈਂਟ ਰਿਜ਼ਲਟ ਤਾਂ ਕਦੇ ਵੀ ਨਹੀਂ ਹੁੰਦਾ, ਕਿਸੇ ਦਾ ਵੀ ਨਹੀਂ ਹੁੰਦਾ, ਉਹ ਤਾਂ ਪਚਾਨਵੇਂ ਪਰਸੈਂਟ। ਜਾਣੀ ਮੈਂ ਇਹ ਬੰਦਾ ਜਿਹੜਾ ਕਹਿੰਦਾ ਵੀ ਬੰਨ ਨਾਲ ਘੋੜੇ ਨੂੰ ਕੁਛ ਨਹੀਂ ਹੁੰਦਾ, ਪਰ ਦੋ ਤਿੰਨ ਚੀਜ਼ਾਂ ਨਾ ਕੀਤੀਆਂ ਹੋਣ। ਇੱਕ ਤਾਂ ਮੂੰਹ ਰਾਹੀਂ ਕੋਈ ਚੀਜ਼ ਨਾ ਦਿੱਤੀ ਹੋਵੇ ਉਹਨੂੰ, ਤੇ ਦੂਸਰਾ ਕੀ ਆ ਕੋਈ ਮੰਨ ਕੇ ਚੱਲੋ ਤੂੜੀ 'ਤੇ ਦਾਣਾ ਖਾ ਕੇ ਬੰਨ੍ਹ ਨਾ ਪਿਆ ਹੋਵੇ। ਇਹਨੂੰ ਉਹੀ ਬੰਨ੍ਹ ਸੀਗਾ, ਪਰ ਉਹ ਖੁੱਲ੍ਹ ਗਿਆ। ਦੋਸਤੋ, ਇਹ ਚੀਜ਼ ਦਾ ਧਿਆਨ ਰੱਖਣਾ, ਨਹੀਂ ਹਰਾ ਚਾਰਾ ਆਇਆ ਚਾਹੇ ਭੁੱਖਾ ਖੜ੍ਹਾ ਰਹਿਣ ਦਿਓ, ਪਰ ਇਹ ਸੰਨੀ ਵਾਲਾ ਕੰਸੈਪਟ ਨਾ ਲੈ ਕੇ ਆਇਓ, ਠੀਕ ਆ। ਕਿਸੇ ਹੋਰ ਭਰਾ ਨੂੰ ਇਹੋ ਜਿਹੀ ਨਾ ਸਮੱਸਿਆ ਆਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ। Thank you.